ਅੱਜ ਆਪਾਂ ਇਹ ਸ਼ੋਅ ਦੇ ਵਿੱਚ ਪੰਜਾਬ ਦੀ ਪੋਲੀਟੀਕਲ ਸਿਚੁਏਸ਼ਨ ਦੇ ਬਾਰੇ ਗੱਲਬਾਤ ਕਰਾਂਗੇ ਔਰ ਇਹ ਵੀ ਗੱਲਬਾਤ ਕਰਾਂਗੇ ਕਿ ਪੰਜਾਬ ਦੀ ਰਾਜਨੀਤੀ ਵਿੱਚ ਕੀ ਸਰਦਾਰ ਨਵਜੋਤ ਸਿੰਘ ਸਿੱਧੂ ਸਰਗਰਮੀ ਨਾਲ ਭਾਗ ਲੈਣ ਲਈ ਵਾਪਸ ਆ ਰਹੇ ਹਨ ਜਾਂ ਨਹੀਂ, ਇਹਦੇ ਉੱਤੇ ਵਿਚਾਰ ਚਰਚਾ ਕਰਾਂਗੇ। ਆਪਾਂ ਇਸ ਗੱਲ ਦੀ ਵੀ ਵਿਚਾਰ ਚਰਚਾ ਕਰਾਂਗੇ ਕਿ ਕੇਂਦਰ ਸਰਕਾਰ ਨੇ ਕੁਝ ਹੜ੍ਹ ਪੀੜਤ ਲੋਕਾਂ ਦੇ ਲਈ ਕੁਝ ਬੀਜਾਂ ਦੇ ਟਰੱਕ ਜਿਹੜੇ ਆ ਉਹ ਭਰ ਕੇ ਭੇਜੇ ਸਨ ਔਰ ਉਹਨੂੰ ਪੰਜਾਬ ਸਰਕਾਰ ਨੇ PR ਲਈ ਵਰਤੋਂ ਵਿੱਚ ਲਿਆਂਦਾ, ਇਸ ਸੰਬੰਧੀ ਵੀ ਚਰਚਾ ਕਰਾਂਗੇ। ਫਿਰ ਆਪਾਂ ਚਰਚਾ ਕਰਾਂਗੇ ਕਿ ਸੱਤ ਜਿਹੜੇ ਪੰਜਾਬੀ ਨੌਜਵਾਨ ਸਨ, ਉਹਨਾਂ ਨੂੰ ਤਾਜਿਕਸਤਾਨ ਦੇਸ਼ ਵਿੱਚੋਂ ਵਾਪਸ ਲਿਆਂਦਾ ਗਿਆ। ਉਹਦੇ ਲਈ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਾਂ ਹੋਰ ਲੀਡਰ ਆਪਣਾ ਕ੍ਰੈਡਿਟ ਲੈਣ ਦਾ ਯਤਨ ਕਰ ਰਹੇ ਆ, ਲੇਕਿਨ ਕ੍ਰੈਡਿਟ ਕੋਈ ਵੀ ਲਵੇ, ਸਾਨੂੰ ਇਸ ਗੱਲ ਨਾਲ ਵਾਹ ਵਾਸਤਾ ਨਹੀਂ, ਲੇਕਿਨ ਜਿਹੜੇ ਬੰਦੇ ਨੇ ਸਹੀ ਕੰਮ ਕੀਤਾ ਉਹਨੂੰ ਵੀ ਉਹਦਾ ਜਿਹੜਾ ਕ੍ਰੈਡਿਟ ਹੈ ਮਿਲਣਾ ਚਾਹੀਦਾ ਆ। ਇਸ ਵਿਸ਼ੇ ਉੱਤੇ ਵੀ ਆਪਾਂ ਗੱਲਬਾਤ ਕਰਾਂਗੇ। ਔਰ ਅੱਗੇ ਆਪਾਂ ਜਿਹੜੀ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਹੈ ਕੰਗਨਾ ਰਣੌਤ, ਉਹਨੇ 2021 ਦੇ ਵਿੱਚ ਜਦੋਂ ਕਿਸਾਨ ਮੋਰਚਾ ਲੱਗਾ ਸੀ, ਉਹਨਾਂ ਨੇ ਪੰਜਾਬ ਦੀ ਇੱਕ ਬਜ਼ੁਰਗ ਔਰਤ ਮਹਿੰਦਰ ਕੌਰ ਦੇ ਉੱਪਰ ਇੱਕ ਗਲਤ ਟਿੱਪਣੀ ਕੀਤੀ ਸੀ। ਉਹਦੇ ਸਬੰਧ ਵਿੱਚ ਵੀ ਆਪਾਂ ਅੱਜ ਗੱਲਬਾਤ ਕਰਾਂਗੇ। ਫਿਰ ਆਪਾਂ ਗੱਲਬਾਤ ਲਾਸਟ ਵਿੱਚ ਕਰਾਂਗੇ ਕਿ ਜਿਹੜੇ ਗੈਰ ਮਨੁੱਖੀ ਤੌਰ ਦੇ ਉੱਤੇ ਵਿਦੇਸ਼ਾਂ ਵਿੱਚ ਜਾਣ ਦਾ ਯਤਨ ਕਰਦੇ ਹਨ ਸਾਡੇ ਪੰਜਾਬੀ ਨੌਜਵਾਨ, ਉਹਨਾਂ ਦੇ ਨਾਲ ਵੀ ਇੱਕ ਦੋ ਗੱਲਾਂ ਬਾਤਾਂ ਆਪਾਂ ਇਸ ਵਿਸ਼ੇ ਦੇ ਉੱਤੇ ਕਰਾਂਗੇ। ਤੋ ਚੱਲਦੇ ਹਾਂ, ਆਪਾਂ ਸਭ ਤੋਂ ਪਹਿਲਾਂ ਵਿਸ਼ੇ ਨੂੰ ਟੱਚ ਕਰਦੇ ਹਾਂ। ਤੋ ਸਭ ਤੋਂ ਪਹਿਲਾਂ ਵਿਸ਼ਾ ਇਹ ਆ ਕਿ ਪੰਜਾਬ ਦੀ ਜਿਹੜੀ ਪੋਲੀਟੀਕਲ ਸਿਚੁਏਸ਼ਨ ਹੈ ਇਸ ਵੇਲੇ, ਉਹ ਸਿਆਸੀ ਤੌਰ ਦੇ ਉੱਤੇ ਵੀ ਔਰ ਪ੍ਰਬੰਧਕੀ ਤੌਰ ਦੇ ਉੱਤੇ ਵੀ, ਔਰ ਇਹ ਜਿਹੜਾ ਤਾਣਾ ਬਾਣਾ ਆ, ਇਹ ਸਾਰਾ ਇੰਨਾ ਡਾਵਾਂ ਡੋਲ ਹੋ ਚੁੱਕਾ ਆ ਕਿ ਕੋਈ ਪਤਾ ਹੀ ਨਹੀਂ ਲੱਗ ਰਿਹਾ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸਰਕਾਰੀ ਅਫਸਰ ਲੋਕਾਂ ਨੂੰ ਦੋਹਾਂ ਹੱਥਾਂ ਨਾਲ ਲੁੱਟ ਰਹੇ ਆ ਔਰ ਕੋਈ ਇਸ ਗੱਲ ਦਾ ਹੱਥ ਪੱਲਾ ਫੜਨ ਨੂੰ ਤਿਆਰ ਨਹੀਂ।
ਕਿ ਕੋਈ ਜੇ ਅਫਸਰ ਲੋਕਾਂ ਨੂੰ ਲੁੱਟ ਰਿਹਾ ਆ, ਘੱਟੋ ਘੱਟ ਉਹਦੇ ਹੱਥ ਫੜ ਕੇ ਉਹਨੂੰ ਪੁੱਛਿਆ ਜਾਵੇ ਵੀ ਭਾਈ, ਤੂੰ ਲੋਕਾਂ ਦੀ ਕਿਹੜੀ ਗੱਲ ਤੋਂ ਲੁੱਟ ਖਸੁੱਟ ਕਰ ਰਿਹਾ ਹੈ? ਇੰਨੀ ਕਿਸੇ ਵੀ ਅਧਿਕਾਰੀ ਵਿੱਚ ਹਿੰਮਤ ਨਹੀਂ। ਦਰਅਸਲ ਇਹਦੇ ਪਿੱਛੇ ਵੀ ਇੱਕ ਤਰਕ ਹੈ। ਤਰਕ ਇਹ ਆ ਕਿ ਸਰਕਾਰ ਨੇ ਸਾਰੀਆਂ ਵਿਭਾਗਾਂ ਨੂੰ ਇਹ ਅਖਤਿਆਰ ਦੇ ਰੱਖਿਆ ਆ ਕਿ ਉਹ ਆਪੋ ਆਪਣੇ ਵਿਭਾਗਾਂ ਵਿੱਚ ਆਪੋ ਆਪਣੀ ਮਨਮਰਜ਼ੀ ਕਰਨ। ਇਹੋ ਜਿਹਾ ਤਰਕ ਦੱਸਿਆ ਜਾ ਰਿਹਾ ਆ ਕਿ ਸਰਕਾਰ ਨੇ ਆਪੋ ਆਪਣੇ ਵਿਭਾਗ ਦੇ ਅਧਿਕਾਰੀਆਂ ਨੂੰ ਦੇ ਰੱਖਿਆ ਆ। ਜਦ ਇਹੋ ਜਿਹੇ ਅਧਿਕਾਰ ਉੱਚ ਅਧਿਕਾਰੀਆਂ ਨੂੰ ਦਿੱਤੇ ਗਏ ਹੋਣ ਜਾਂ ਪੰਜਾਬ ਪੁਲਿਸ ਨੂੰ ਦਿੱਤੇ ਗਏ ਹੋਣ, ਤਾਂ ਕੌਣ ਸੁਣਦਾ ਭਾਈ? ਇੱਥੇ ਲੋਕਾਂ ਦੀ ਗੱਲ ਸੁਣਨ ਵਾਲਾ ਕੌਣ ਹੈ? ਕਿਸੇ ਟਾਈਮ ਦੇ ਉੱਤੇ ਸਰਕਾਰ ਨੂੰ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਇਸ ਸਰਕਾਰ ਵੱਲੋਂ ਪੰਜਾਬ ਦੇ ਲੋਕਾਂ ਨਾਲ ਇਹ ਵਾਅਦਾ ਕੀਤਾ ਗਿਆ ਸੀ ਕਿ ਜੇਕਰ ਉਹਨਾਂ ਦੀ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਇਹ ਸਰਕਾਰ ਚੰਡੀਗੜ੍ਹ ਤੋਂ ਨਹੀਂ ਚੱਲੇਗੀ, ਇਹ ਸਰਕਾਰ ਪਿੰਡਾਂ ਦੇ ਪਿੰਡਾਂ ਵਿੱਚ ਚੱਲੇਗੀ। ਲੇਕਿਨ ਹੋ ਕੀ ਰਿਹਾ ਆ? ਇਹਦੇ ਉਲਟ ਹੋ ਰਿਹਾ ਆ। ਖੈਰ, ਕੁਝ ਵੀ ਹੋਵੇ, ਆਪਾਂ ਗੱਲ ਸ਼ੁਰੂ ਤਾਂ ਕੀਤੀ ਸੀ ਸਰਦਾਰ ਨਵਜੋਤ ਸਿੰਘ ਸਿੱਧੂ ਤੋਂ। ਸਰਦਾਰ ਨਵਜੋਤ ਸਿੰਘ ਸਿੱਧੂ ਬਾਰੇ ਸਾਡੀ ਜੋ ਜਾਣਕਾਰੀ ਜੋ ਸਾਨੂੰ ਅੱਜ ਦੀ ਤਰੀਕ ਵਿੱਚ ਮਿਲ ਰਹੀ ਆ, ਉਹਨਾਂ ਦੀ ਵਾਪਸੀ ਪੰਜਾਬ ਦੀ ਸਿਆਸਤ ਵਿੱਚ ਲਗਭਗ ਤੈਅ ਹੋ ਚੁੱਕੀ ਹੈ। ਉਹਨਾਂ ਨੂੰ ਅਹੁਦਾ ਕਿਹੜਾ ਮਿਲਦਾ ਆ, ਕਿਹੜਾ ਨਹੀਂ ਮਿਲਦਾ, ਇਹਦੇ ਬਾਰੇ ਤਾਂ ਸਾਨੂੰ ਕੋਈ ਜਾਣਕਾਰੀ ਨਹੀਂ ਮਿਲੀ, ਲੇਕਿਨ ਇਹ ਗੱਲ ਤੈਅ ਆ ਕਿ ਉਹਨਾਂ ਦੀ ਜਿਹੜੀ ਵਾਪਸੀ ਆ ਪੰਜਾਬ ਦੀ ਰਾਜਨੀਤੀ ਵਿੱਚ, ਉਹ ਲਗਭਗ ਤੈਅ ਹੋ ਚੁੱਕੀ ਆ ਔਰ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਸੰਬੰਧੀ ਕੋਈ ਨਾ ਕੋਈ ਫੈਸਲਾ ਹੋਣਾ ਸੰਭਵ ਜਾਪਦਾ ਆ। ਵੈਸੇ ਵੀ ਉਹਨਾਂ ਦੀ ਇੱਕ ਛਵੀ ਆ ਭਾਰਤੀ ਰਾਜਨੀਤੀ ਵਿੱਚ, ਪੰਜਾਬ ਦੀ ਨਹੀਂ, ਕੇਵਲ ਪੰਜਾਬ ਦੀ ਨਹੀਂ, ਦੇਸ਼ ਦੀ ਰਾਜਨੀਤੀ ਵਿੱਚ ਉਹਨਾਂ ਦੀ ਛਵੀ ਇੱਕ ਇਮਾਨਦਾਰ, ਸਾਫ਼ ਸੁਥਰੇ ਕਿਰਦਾਰ ਵਾਲੇ ਲੀਡਰ ਦੀ ਇੱਕ ਛਵੀ ਬਣੀ ਹੋਈ ਹੈ, ਜਿਹਨੂੰ ਹਰ ਇੱਕ ਪਾਰਟੀ ਨੈਸ਼ਨਲ ਲੈਵਲ ਦੀ ਵੀ, ਸਟੇਟ ਲੈਵਲ ਦੀ ਵੀ ਆਪਣੇ ਵੱਲ ਖਿੱਚਣ ਨੂੰ ਹਮੇਸ਼ਾ ਤਿਆਰ ਰਹਿੰਦੀ ਹੈ। ਲੇਕਿਨ ਉਹਨਾਂ ਨੇ ਕਦੀ ਵੀ ਆਪਣਾ ਕਿਰਦਾਰ ਜਿਹੜਾ ਆ ਉਹ ਵੇਚਣ ਦਾ ਯਤਨ ਨਹੀਂ ਕੀਤਾ ਔਰ ਆਪਣੇ ਕਿਰਦਾਰ ਨੂੰ ਹਮੇਸ਼ਾ ਹੀ ਸਾਫ਼ ਸੁਥਰਾ ਕਿਰਦਾਰ ਬਣਾ ਕੇ ਰੱਖਣ ਦਾ ਯਤਨ ਕੀਤਾ ਆ। ਔਰ ਇੱਥੋਂ ਤੱਕ ਜਿੰਨੀ ਕੁ ਮੈਨੂੰ ਜਾਣਕਾਰੀ ਆ, ਕਿਸੇ ਸਮੇਂ ਉਹਨਾਂ ਨੂੰ ਆਰਥਿਕ ਸੰਕਟ ਦਾ ਸਾਹਮਣਾ ਵੀ ਕਰਨਾ ਪਿਆ ਸੀ, ਲੇਕਿਨ ਉਹਨਾਂ ਨੇ ਇਸ ਸੰਕਟ ਨੂੰ ਆਪਣੀ ਇਮਾਨਦਾਰੀ ਦੇ ਨਾਲ ਨਜਿੱਠਣ ਦੀ ਕੋਸ਼ਿਸ਼ ਕੀਤੀ ਔਰ ਉਹਦੇ ਵਿੱਚ ਸਫਲ ਵੀ ਹੋਏ, ਲੇਕਿਨ ਉਹਨਾਂ ਨੇ ਆਪਣੇ ਕਿਰਦਾਰ ਨੂੰ ਕਿਸੇ ਹਾਲਤ ਵਿੱਚ ਵੀ ਗਿਰਾਉਣ ਦਾ ਯਤਨ ਨਹੀਂ ਕੀਤਾ। ਸੋ ਸਾਡੀ ਤਾਂ ਇਹ ਤਮੰਨਾ ਆ ਕਿ ਉਹ ਪੰਜਾਬ ਦੀ ਰਾਜਨੀਤੀ ਵਿੱਚ ਆਉਣ ਔਰ ਆਣ ਕੇ ਪੰਜਾਬ ਦੇ ਲੋਕਾਂ ਪ੍ਰਤੀ ਜੋ ਉਹਨਾਂ ਦਾ ਫਰਜ਼ ਬਣਦਾ ਆ, ਉਹਨੂੰ ਨਿਭਾਉਣ, ਤਾਂ ਕਿ ਪੰਜਾਬ ਦੀ ਰਾਜਨੀਤੀ ਨੂੰ ਬਹੁਤ ਮਜ਼ਬੂਤ ਕੀਤਾ ਜਾਵੇ ਔਰ ਲੋਕਾਂ ਦੀ ਵੱਧ ਚੜ੍ਹ ਕੇ ਸੇਵਾ ਜਿਹੜੀ ਆ ਉਹ ਕੀਤੀ ਜਾਵੇ, ਕਿਉਂਕਿ ਇਸ ਵੇਲੇ ਉਹਨਾਂ ਦੀ ਪਾਰਟੀ ਵਿੱਚ ਵੀ ਬੜਾ ਤੂਫਾਨ ਮਚਿਆ ਹੋਇਆ ਆ। ਹਰ ਇੱਕ ਇੱਕ ਦੂਜੇ ਤੋਂ ਅੱਗੇ ਨਿਕਲਣ ਦਾ ਯਤਨ ਕਰ ਰਿਹਾ ਆ। ਕੰਮ ਕੋਈ ਕਰਦਾ ਨਹੀਂ, ਵੱਡਾ ਲੀਡਰ ਬਣਨ ਲਈ ਸਭ ਤੋਂ ਪਹਿਲਾਂ ਅੱਗੇ ਆ ਰਿਹਾ ਆ। ਖੈਰ, ਇਹ ਉਹਨਾਂ ਦੀ ਪਾਰਟੀ ਦਾ ਮਸਲਾ ਆ, ਸਾਨੂੰ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਕਰਨ ਦੀ ਕੋਈ ਲੋੜ ਨਹੀਂ। ਉਹ ਜਾਣਨ, ਉਹਨਾਂ ਦੇ ਕੰਮ ਜਾਣਨ। ਇਹੋ ਹੀ ਹਾਲ ਦੂਜੀਆਂ ਪਾਰਟੀਆਂ ਦਾ ਆ। ਜੇਕਰ ਲੜਾਈ ਝਗੜਾ ਸਾਹਮਣੇ ਨਹੀਂ ਆ ਰਿਹਾ, ਮੈਂ ਅਕਸਰ ਦੇਖਦਾ ਆ ਤਾਂ ਭਾਰਤੀ ਜਨਤਾ ਪਾਰਟੀ ਵਿੱਚ ਕੋਈ ਇਹੋ ਜਿਹਾ ਲੜਾਈ ਝਗੜਾ ਮੀਡੀਆ ਵਿੱਚ ਸੁਣਨ ਨੂੰ ਨਹੀਂ ਆ ਰਿਹਾ। ਅੰਦਰ ਖਾਤੇ ਜ਼ਰੂਰ ਉਹ ਲੜ ਰਹੇ ਹੋਣਗੇ, ਬੇਸ਼ੱਕ ਲੜ ਰਹੇ ਹੋਣਗੇ, ਲੇਕਿਨ ਕਦੀ ਸੁਣਿਆ ਨਹੀਂ ਇਹਦੇ ਬਾਰੇ ਕਿ ਲਓ ਜੀ ਉਹਨਾਂ ਨੇ ਕੁਰਸੀਆਂ ਖੜਕਾ ਦਿੱਤੀਆਂ, ਉਹਨਾਂ ਨੇ ਇੱਕ ਦੂਜੇ ਦੇ ਘਸੁੰਨ ਮਾਰੇ। ਇਹੋ ਜਿਹੀ ਖਬਰ ਕੋਈ ਇਸ ਪਾਰਟੀ ਵੱਲੋਂ ਕਦੀ ਸੁਣੀ ਨਹੀਂ ਗਈ। ਲੇਕਿਨ ਖੈਰ, ਉਹ ਹਰ ਇੱਕ ਪਾਰਟੀ ਦਾ ਆਪੋ ਆਪਣਾ ਮਸਲਾ ਆ, ਉਹ ਲੜਦੇ ਆ, ਨਹੀਂ ਲੜਦੇ, ਸਾਡਾ ਉਹਨਾਂ ਦੇ ਨਾਲ ਕੋਈ ਲੈਣਾ ਦੇਣਾ ਨਹੀਂ। ਲੇਕਿਨ ਜਿਹੜੀ ਵੀ ਪਾਰਟੀ ਪੰਜਾਬ ਤੇ ਪੰਜਾਬ ਦੇ ਲੋਕਾਂ ਦੀ ਭਲਾਈ ਲਈ ਕੰਮ ਕਰਦੀ ਹੋਵੇ, ਸਾਡਾ ਉਸੇ ਹੀ ਪਾਰਟੀ ਦੇ ਨਾਲ ਲੈਣਾ ਦੇਣਾ ਆ। ਅਸੀਂ ਉਸੇ ਹੀ ਪਾਰਟੀ ਦੇ ਨਾਲ ਡਟ ਕੇ ਆਪਣਾ ਜਿਹੜਾ ਸਟੈਂਡ ਜਿਹੜਾ ਉਹ ਸਪਸ਼ਟ ਕਰਦੇ ਹਾਂ। ਔਰ ਅੱਗੇ ਜਾ ਕੇ ਆਪਾਂ ਗੱਲ ਕਰਦੇ ਹਾਂ ਕਿ ਕੇਂਦਰ ਸਰਕਾਰ ਨੇ ਕੁਝ ਬੀਜਾਂ ਦੇ ਟਰੱਕ ਜਿਹੜੇ ਆ ਉਹ ਹੜ੍ਹ ਪੀੜਤ ਲੋਕਾਂ ਦੇ ਲਈ ਭੇਜੇ ਸਨ, ਲੇਕਿਨ ਇੱਕ ਘਟੀਆ ਦਰਜੇ ਦੀ ਸੋਚ ਵੀ ਹੋ ਸਕਦੀ ਆ, ਇਹ ਕੋਈ ਅੰਦਾਜ਼ਾ ਨਹੀਂ ਲਗਾ ਸਕਦਾ। ਹਰ ਬੰਦਾ ਜਿਹੜਾ ਆ ਆਪਣੀ ਪਬਲਿਸਿਟੀ ਦਾ ਭੁੱਖਾ ਹੁੰਦਾ ਹੈ, ਲੇਕਿਨ ਉਹਦੇ ਲਈ ਵੀ ਕੋਈ ਕੁਝ ਮਿਆਰ ਹੁੰਦੇ ਆ, ਕਿੱਥੇ ਆਪਣੀ ਪਬਲਿਸਿਟੀ ਕਰਵਾਈ ਜਾਵੇ ਜਾਂ ਕਿੱਥੇ ਨਾ ਕਰਵਾਈ ਜਾਵੇ। ਔਰ ਜੋ ਦੇਖਿਆ ਗਿਆ ਆ ਕਿ ਉਹ ਜਿਹੜੇ ਟਰੱਕ ਆਏ ਸਨ, ਉਹਨਾਂ ਦੇ ਦੋਹਾਂ ਪਾਸਿਆਂ ਤੇ ਫਲੈਕਸ ਲੱਗੇ ਸਨ ਆਪਣੀ ਪਬਲਿਸਿਟੀ ਕਰਵਾਉਣ ਦੇ ਲਈ। ਦੇਖੋ, ਉਹਨਾਂ ਦੇ ਉੱਪਰ ਵੀ ਖਰਚਾ ਕੀਤਾ ਗਿਆ ਹੋਊਗਾ, ਉਹ ਪੈਸਾ ਵੀ ਪੰਜਾਬ ਦੇ ਲੋਕਾਂ ਦਾ ਹੋਊਗਾ। ਔਰ ਇਹ ਬੜੀ ਚੀਪ ਜਿਹੀ ਪਬਲਿਸਿਟੀ ਲੱਗਦੀ ਆ ਕਿ ਇੱਕ ਟਰੱਕ ਦੇ ਉੱਤੇ ਆਪਣਾ ਬੋਰਡ ਲਾ ਕੇ, ਉਹਦੇ ਉੱਤੇ ਫੋਟੋ ਲਾ ਕੇ, ਉਹ ਫੋਟੋ ਦਾ ਕੀ ਦੇਖਣਾ ਕਿਸੇ ਨੇ?
ਉਹਦਾ ਕੀ ਪ੍ਰਭਾਵ ਪਊਗਾ ਲੋਕਾਂ ਉੱਤੇ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਹਾਂ, ਇੱਕੋ ਇੱਕ ਸਮਝ ਆਉਂਦੀ ਆ ਕਿ ਲੋਕ ਸ਼ਾਇਦ ਉਹਨਾਂ ਵਿੱਚੋਂ ਬਹੁਤ ਘੱਟ ਗਿਣਤੀ ਵਾਲੇ ਲੋਕ ਇਹ ਜ਼ਰੂਰ ਸਮਝਣ ਲੱਗਣਗੇ ਕਿ ਇਹ ਟਰੱਕ ਪੰਜਾਬ ਸਰਕਾਰ ਦੇ ਆ ਜਾਂ ਫਲਾਣੇ ਬੰਦੇ ਦੇ ਆ, ਅਦਰਵਾਈਜ਼ ਉਹਦਾ ਕੋਈ ਫਾਇਦਾ ਨਹੀਂ। ਵੈਸੇ ਤਾਂ ਸੇਵਾ ਕਰਨ ਵਾਲਾ ਬੰਦਾ ਜਿਹੜਾ ਹੁੰਦਾ ਆ ਜਾਂ ਕੋਈ ਸੰਸਥਾ ਹੁੰਦੀ ਆ, ਉਹ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੇ ਵਿੱਚ ਪ੍ਰਵਾਨ ਹੁੰਦੇ ਆ। ਉਹਨਾਂ ਨੂੰ ਕੋਈ ਦਿਖਾਵਾ ਕਰਨ ਦੀ ਲੋੜ ਨਹੀਂ ਪੈਂਦੀ, ਕੋਈ ਹੋਰ ਸ਼ੋਸ਼ੇ ਛੱਡਣ ਦੀ ਲੋੜ ਨਹੀਂ ਪੈਂਦੀ। ਅਕਸਰ ਆਪਾਂ ਸਾਰਿਆਂ ਨੇ ਦੇਖਿਆ ਆ ਕਿ ਗੁਰਦੁਆਰਾ ਸਾਹਿਬ ਜਾਂ ਕਿਸੇ ਹੋਰ ਧਾਰਮਿਕ ਸਥਾਨਾਂ ਉੱਤੇ ਜਿਹੜੇ ਦਾਨੀ ਸੱਜਣ ਆ, ਉਹ ਚੁੱਪਚਾਪ ਸਹਾਇਤਾ ਦੇ ਟਰੱਕ ਜਿਹੜੇ ਭਰੇ ਭਰਾਏ ਉੱਦਾਂ ਹੀ ਬਗੈਰ ਕਿਸੇ ਜਾਣਕਾਰੀ ਦੇ ਛੱਡ ਕੇ ਚਲੇ ਜਾਂਦੇ ਆ। ਕਿ ਉਹ ਨਹੀਂ ਆਪਣੀ ਪਬਲਿਸਿਟੀ ਕਰਾਉਣਾ ਚਾਹੁੰਦੇ? ਚਾਹੁੰਦੇ ਆ, ਲੇਕਿਨ ਉਹਨਾਂ ਨੂੰ ਪਤਾ ਆ ਕਿ ਜੋ ਕੁਛ ਉਹ ਕਰ ਰਹੇ ਆ, ਉਹਨਾਂ ਦੀ ਸੇਵਾ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਣੀ ਆ। ਉਹਨਾਂ ਨੂੰ ਕਿਸੇ ਕਿਸਮ ਦੀ ਜਿਹੜੀ ਪਬਲਿਸਿਟੀ ਆ, ਉਹ ਕਰਵਾਉਣ ਦੀ ਲੋੜ ਨਹੀਂ ਮਹਿਸੂਸ ਕਰਦੇ। ਸੋ ਪਤਾ ਨਹੀਂ ਅਸੀਂ ਹਲਕੀ ਸ਼ੋਹਰਤ ਲੈਣ ਦੇ ਲਈ ਕਿਉਂ ਇੰਨਾ ਜਿਹੜਾ ਦਿਖਾਵਾ ਉਹ ਕਰਦੇ ਹਾਂ। ਖੈਰ, ਜਿਨ੍ਹਾਂ ਨੇ ਵੀ ਕੀਤਾ, ਉਹ ਉਹਨਾਂ ਦੀ ਸ਼ਾਇਦ ਸੋਚ ਹੀ ਓਨੀ ਕੁ ਹੋਵੇਗੀ, ਪਰ ਸਾਨੂੰ ਇਸ ਗੱਲ ਦਾ ਬੜਾ ਬੁਰਾ ਮਹਿਸੂਸ ਹੋਇਆ ਕਿ ਇੱਕ ਛੋਟੀ ਜਿਹੀ ਸੇਵਾ ਦੇ ਲਈ ਇੰਨੀ ਪਬਲਿਸਿਟੀ ਦਾ ਖਰਚਾ ਜਿਹੜਾ ਉਹ ਕੀਤਾ ਗਿਆ। ਇਹ ਖਰਚਾ ਨਿਰਸੰਦੇਹ ਪੰਜਾਬ ਦੇ ਲੋਕਾਂ ਦਾ ਪੈਸੇ ਦਾ ਖਰਚਾ ਸੀ, ਲੋਕਾਂ ਵੱਲੋਂ ਦਿੱਤੇ ਗਏ ਟੈਕਸ ਦਾ ਜਿਹੜਾ ਨਜਾਇਜ਼ ਖਰਚਾ ਸੀ, ਜੋ ਕਿ ਨਹੀਂ ਹੋਣਾ ਚਾਹੀਦਾ ਸੀ। ਸੋ ਅਗਲੀ ਗੱਲ ਜਿਹੜੀ ਮੈਂ ਕਰਨ ਜਾ ਰਿਹਾ ਹਾਂ, ਉਹ ਹੈ ਪੰਜਾਬ ਦੇ ਜਿਹੜੇ ਕੁਝ ਨੌਜਵਾਨ ਆ, ਉਹ ਤਾਜਿਕਸਤਾਨ ਤੋਂ ਵਾਪਸ ਆਏ ਹਨ। ਉੱਥੋਂ ਕੱਢਣ ਲਈ ਜਿਹੜੇ ਪੰਜਾਬ ਦੇ ਲੀਡਰ ਆ, ਉਹਨਾਂ ਨੇ ਆਪਣਾ ਜਿਹੜਾ ਉਹ ਯਤਨ ਆ, ਉਹ ਕੀਤੇ ਹਨ। ਉਹਨਾਂ ਵਿੱਚੋਂ ਬਹੁਤ ਯਤਨ ਜਿਹੜੇ ਆ, ਉਹ ਪੰਜਾਬ ਦੇ ਲੋਕਾਂ, ਲੀਡਰਾਂ ਨੇ ਵੀ ਕੀਤੇ ਆ, ਵੱਖ-ਵੱਖ ਇੰਡੀਵਿਜੂਅਲ ਤੌਰ ਦੇ ਉੱਤੇ ਲੋਕਾਂ ਨੇ ਵੀ ਕੀਤੇ ਆ, ਪੱਤਰਕਾਰ ਭਾਈਚਾਰੇ ਨੇ ਵੀ ਕੀਤੇ ਆ, ਔਰ ਕੁੱਲ ਮਿਲਾ ਕੇ ਹਰ ਇੱਕ ਨੇ ਆਪੋ ਆਪਣੇ ਦਾਅਵੇ ਜਿਹੜੇ ਆ ਉਹ ਠੋਕੇ ਆ ਕਿ ਲਓ ਜੀ, ਮੈਂ ਇਹਨਾਂ ਸੱਤ ਜਿਹੜੇ ਬੱਚੇ ਜਾਂ ਨੌਜਵਾਨ ਜਿਹੜੇ ਆ ਉਹ ਉੱਥੇ ਜਿਹੜੇ ਫਸੇ ਹੋਏ ਆ, ਉਹਨਾਂ ਨੂੰ ਮੈਂ ਵਾਪਸ ਲੈ ਕੇ ਆਇਆ। ਚਲੋ, ਜਿੰਨੇ ਜਿੰਨਾ ਵੀ ਕਿਸੇ ਨੇ ਕੰਮ ਕੀਤਾ, ਜੇ ਉਹਨੇ ਵੱਧ ਚੜ੍ਹ ਕੇ ਵੀ ਕਹਿ ਦਿੱਤਾ ਤੇ ਇਹਦੇ ਵਿੱਚ ਕੀ ਹਰਜ ਆ? ਉਹਨੇ ਆਪਣੀ ਜਿਹੜੀ ਹਉਮੈ ਨੂੰ ਪੱਠੇ ਪਾ ਲਏ ਆ, ਉਹਦਾ ਮਨ ਸ਼ਾਂਤ ਹੋ ਚੁੱਕਾ। ਸੋ ਅਸੀਂ ਉਹਦੇ ਮਨ ਨੂੰ ਸ਼ਾਂਤ ਕਰਨ ਵਿੱਚ ਕੋਈ ਅੜਿੱਕਾ ਤਾਂ ਨਹੀਂ ਡਾਹੁਣਾ ਚਾਹੁੰਦੇ, ਲੇਕਿਨ ਜਿਹੜੇ ਆਦਮੀ ਨੇ ਜਾਂ ਸੰਸਥਾ ਨੇ ਕੋਈ ਸਹੀ ਮਾਇਨਿਆਂ ਵਿੱਚ ਕੰਮ ਕੀਤਾ ਹੋਵੇ, ਜੇਕਰ ਉਹਨੂੰ ਇਸ ਵਿਸ਼ੇ ਤੋਂ ਬਾਹਰ ਕਰ ਲਿਆ ਜਾਵੇ ਤਾਂ ਥੋੜ੍ਹਾ ਜਿਹਾ ਮਨ ਨੂੰ ਦੁੱਖ ਹੁੰਦਾ ਹੈ। ਸੋ ਮੈਂ ਇਹ ਦੱਸਣਾ ਚਾਹੁੰਦਾ ਹਾਂ ਇਸ ਵਿਸ਼ੇ ਦੇ ਸੰਬੰਧ ਵਿੱਚ ਕਿ ਦਿੱਲੀ ਦੇ ਸਰਦਾਰ ਬਿਕਰਮਜੀਤ ਸਿੰਘ ਸਾਹਨੀ, ਜਿਹੜੇ ਸਾਡੇ ਰਾਜ ਸਭਾ ਦੇ ਵੀ ਮੈਂਬਰ ਆ, ਉਹਨਾਂ ਨੇ ਉਚੇਚੇ ਤੌਰ ਦੇ ਉੱਤੇ ਇਸ ਵਿਸ਼ੇ ਵੱਲ ਆਪਣਾ ਧਿਆਨ ਦੇ ਕੇ ਸਰਗਰਮੀ ਨਾਲ ਕੰਮ ਕੀਤਾ ਔਰ ਉਹ ਵੀ ਇਸ ਗੱਲ ਲਈ ਵਧਾਈ ਦੇ ਪਾਤਰ ਹਨ ਕਿ ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਇਹਨਾਂ ਨੌਜਵਾਨ ਮੁੰਡਿਆਂ ਨੂੰ ਵਾਪਸ ਬੁਲਾਉਣ ਵਿੱਚ ਆਪਣੀ ਜਿਹੜੀ ਆ ਉਹ ਭੂਮਿਕਾ ਨਿਭਾਈ ਆ। ਔਰ ਇੱਥੇ ਗੱਲ ਮੈਂ ਇੱਕ ਹੋਰ ਜੋੜ ਦੇਵਾਂ ਕਿ ਪਤਾ ਨਹੀਂ ਸਾਡੇ ਮੁੰਡੇ ਕਿਉਂ ਜਿਹੜੇ ਵਿਦੇਸ਼ਾਂ ਵਿੱਚ ਗੈਰ ਕਾਨੂੰਨੀ ਤੌਰ ਦੇ ਉੱਤੇ ਜਾ ਰਹੇ ਆ। ਔਰ ਇੱਕ ਗੱਲ ਜ਼ਰੂਰ ਮੈਨੂੰ ਸਮਝ ਆਉਂਦੀ ਆ ਕਿ ਸਾਡੇ ਆਪਣੇ ਸਟੇਟ ਵਿੱਚ ਅਨਇੰਪਲਾਇਮੈਂਟ ਇੰਨੀ ਵੱਧ ਗਈ ਆ ਕਿ ਇੱਥੇ ਮੁੰਡਿਆਂ ਦਾ ਰੋਜੀ ਰੋਟੀ ਚਲਾਉਣੀ ਜਿਹੜੀ ਆ ਬੜੀ ਮੁਸ਼ਕਲ ਹੋ ਰਹੀ ਆ। ਜਿਹੜੇ ਮੁੰਡੇ ਵਿਆਹੇ ਹੋਏ ਆ, ਉਹਨਾਂ ਦੇ ਆਪੋ ਆਪਣੇ ਪਰਿਵਾਰਾਂ ਨੂੰ ਚਲਾਉਣਾ ਬੜਾ ਮੁਸ਼ਕਲ ਹੋ ਰਿਹਾ ਆ। ਫਿਰ ਉਹ ਜਾਣ ਕਿੱਥੇ ਜਾਣ? ਉਹ ਮਰਦੇ ਕੀ ਨਾ ਕਰਦੇ, ਇਹੋ ਜਿਹੀ ਕਹਾਵਤ ਉਹਨਾਂ ਦੇ ਅੱਗੇ ਬਣੀ ਹੋਈ ਆ। ਸੋ ਉਹ ਬਾਹਰ ਨੂੰ ਨੱਠ ਰਹੇ ਆ। ਬਾਹਰ ਨੂੰ ਨੱਠਣ ਲਈ ਕੋਈ ਐਸਾ ਸਾਡੀ ਸਰਕਾਰ ਕੋਲ ਕੋਈ ਸਾਧਨ ਨਹੀਂ ਕਿ ਉਹ ਕਾਨੂੰਨੀ ਤੌਰ ਤੇ ਉਹਨਾਂ ਨੂੰ ਬਾਹਰ ਭੇਜ ਸਕਣ। ਅਸੀਂ ਕਈ ਵਾਰੀ ਇਹ ਸਰਕਾਰ ਨੂੰ ਬੇਨਤੀ ਕੀਤੀ ਆ ਕਿ ਉਹ ਸਟੇਟ ਪੱਧਰ ਦੇ ਉੱਤੇ ਜਿਹੜੇ ਸਾਡੇ ਨੌਜਵਾਨ ਆ, ਉਹ ਵਿਦੇਸ਼ਾਂ ਵਿੱਚ ਜਾਣਾ ਚਾਹੁੰਦੇ ਆ ਔਰ ਉਹਨਾਂ ਨੂੰ ਕਾਨੂੰਨੀ ਤੌਰ ਦੇ ਉੱਤੇ ਬਾਹਰ ਭੇਜਣ ਦੇ ਲਈ ਇੱਕ ਸਟੇਟ ਐਕਸਪੋਰਟ ਕਾਰਪੋਰੇਸ਼ਨ ਦੀ ਸਥਾਪਨਾ ਕਰਨ ਔਰ ਉਹਨਾਂ ਦੇ ਰਾਹੀਂ ਹੀ ਵਿਦੇਸ਼ਾਂ ਨੂੰ ਨੌਜਵਾਨ ਮੁੰਡੇ ਕੁੜੀਆਂ ਨੂੰ ਭੇਜਣ ਦਾ ਯਤਨ ਕਰਨ, ਔਰ ਤਾਂ ਕਿ ਇਹ ਜਿਹੜੀ ਗੈਰ ਮਨੁੱਖੀ ਤਸਕਰੀ ਆ ਪੰਜਾਬ ਦੇ ਵਿੱਚ ਹੋ ਰਹੀ, ਉਹਨਾਂ ਨੂੰ ਰੋਕਿਆ ਜਾਵੇ। ਸੋ ਜਦ ਤੱਕ ਇਹ ਧੰਦਾ ਨਹੀਂ ਹੁੰਦਾ, ਜਦ ਤੱਕ ਇਹੋ ਜਿਹੀ ਸੰਸਥਾ ਹੋਂਦ ਵਿੱਚ ਨਹੀਂ ਆਉਂਦੀ, ਤਦ ਤੱਕ ਇਹ ਸਿਲਸਿਲਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ।
ਏਜੰਟ ਲੋਕ ਜਿਹੜੇ ਆ, ਇਹੋ ਜਿਹੇ ਮੁੰਡਿਆਂ ਦੀ ਲੁੱਟ ਖਸੁੱਟ ਕਰਦੇ ਰਹਿਣਗੇ। ਕੋਈ ਦਿਨ ਐਸਾ ਖਾਲੀ ਨਹੀਂ ਜਾਂਦਾ ਜਦੋਂ ਕਿਸੇ ਨਾ ਕਿਸੇ ਦੇਸ਼ ਦੇ ਵਿੱਚੋਂ ਇਹ ਆਵਾਜ਼ ਆਉਂਦੀ ਹੋਵੇ, ਜਾਂ ਕਿਸੇ ਮੁੰਡੇ ਦੀ ਜਾਂ ਕਿਸੇ ਕੁੜੀ ਦੀ, ਲਓ ਜੀ ਮੈਂ ਇੱਥੇ ਫਸੀ ਹੋਈ ਹਾਂ ਜਾਂ ਮੈਂ ਇੱਥੇ ਫਸਿਆ ਹੋਇਆ ਹਾਂ, ਮੈਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇੱਥੋਂ ਕੱਢ ਦਿਆ ਜਾਵੇ, ਤੁਹਾਡੀ ਮਿਹਰਬਾਨੀ ਹੋਵੇਗੀ। ਕਿਉਂ ਇਹੋ ਜਿਹੀਆਂ ਆਵਾਜ਼ਾਂ ਸਾਨੂੰ ਸੁਣਨ ਨੂੰ ਮਿਲ ਰਹੀਆਂ ਆ? ਇਹ ਗੱਲ ਦਾ ਹੱਲ ਲੱਭਣ ਦੇ ਲਈ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਆ, ਤਾਂ ਕਿ ਇਸ ਮਸਲੇ ਦਾ ਹੱਲ ਲੱਭਿਆ ਜਾ ਸਕੇ ਔਰ ਪੰਜਾਬ ਦੇ ਨੌਜਵਾਨ ਬੱਚੇ ਬੱਚੀਆਂ ਨੂੰ ਰੁਜ਼ਗਾਰ ਦਾ ਸਾਧਨ ਜਿਹੜਾ ਉਹ ਪੈਦਾ ਕਰਕੇ ਦਿੱਤਾ ਜਾਵੇ। ਇਹ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਆ, ਇਹ ਨੌਜਵਾਨਾਂ ਦੀ ਆਪਣੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ। ਉਹ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੇ ਲਈ ਰੁਜ਼ਗਾਰ ਦੇ ਸਾਧਨ ਪੈਦਾ ਕਰਕੇ ਦੇਵੇ। ਅਗਲੀ ਗੱਲ ਜਿਹੜੀ ਮੈਂ ਕਰਨੀ ਚਾਹੁੰਦਾ ਹਾਂ, ਉਹ ਹੈ ਹਿਮਾਚਲ ਤੋਂ ਮੈਂਬਰ ਪਾਰਲੀਮੈਂਟ ਤੇ ਬਾਲੀਵੁੱਡ ਦੀ ਐਕਟਰੈਸ ਕੰਗਣਾ ਰਣੌਤ, ਜਿਹੜੀ ਕਿ ਆਪਣੀਆਂ ਗਲਤ ਮਲਤ ਟਿੱਪਣੀਆਂ ਦੇ ਲਈ ਬੜੀ ਮਸ਼ਹੂਰ ਦੱਸੀ ਜਾ ਰਹੀ ਆ। ਉਹਨੇ 2021 ਦੇ ਵਿੱਚ ਜਦੋਂ ਕਿਸਾਨ ਮੋਰਚਾ ਚੱਲ ਰਿਹਾ ਸੀ, ਤਾਂ ਇੱਕ ਕਿਸਾਨਾਂ ਦੇ ਉੱਤੇ, ਕਿਸਾਨ ਬੀਬੀਆਂ ਦੇ ਉੱਤੇ ਇੱਕ ਭੱਦੀ ਜਿਹੀ ਟਿੱਪਣੀ ਕੀਤੀ ਸੀ। ਔਰ ਉਹ ਟਿੱਪਣੀ ਬੀਬੀ ਮਹਿੰਦਰ ਕੌਰ, ਜਿਨ੍ਹਾਂ ਦੀ ਉਮਰ 81 ਸਾਲ ਦੇ ਲਗਭਗ ਸੀ ਉਸ ਟਾਈਮ, ਉਹਨਾਂ ਦੇ ਉੱਤੇ ਟਿੱਪਣੀ ਉਹ ਕੀਤੀ ਸੀ। ਔਰ ਬੀਬੀ ਮਹਿੰਦਰ ਕੌਰ ਨੇ ਉਹਨਾਂ ਦੇ ਉੱਪਰ ਡੈਫਾਮੇਸ਼ਨ ਦਾ ਕੇਸ ਜਿਹੜਾ ਉਹ ਕੀਤਾ ਸੀ। ਔਰ ਉਹਦੀ ਉਸ ਕੋਰਟ, ਬਠਿੰਡਾ ਦੀ ਕੋਰਟ ਵਿੱਚ ਕਈ ਤਰੀਕਾਂ ਪਈਆਂ। ਔਰ ਜਦ ਉਹਨੂੰ ਮਹਿਸੂਸ ਹੋਇਆ ਕਿ ਉਹਦੇ ਵਿਰੁੱਧ ਕੋਰਟ ਦਾ ਸ਼ਿਕੰਜਾ ਜਿਹੜਾ ਕੱਸਿਆ ਜਾ ਚੁੱਕਾ ਆ, ਤੇ ਉਹਨੇ ਪਿਛਲੀ ਤਰੀਕ ਤੇ ਬੀਬੀ ਮਹਿੰਦਰ ਕੌਰ ਕੋਲੋਂ ਮਾਫੀ ਮੰਗ ਲਈ, ਲੇਕਿਨ ਇਹਦਾ ਅਜੇ ਫਾਈਨਲ ਨਿਪਟਾਰਾ ਜਿਹੜਾ ਉਹ ਨਹੀਂ ਹੋ ਸਕਿਆ, ਜਿਹਦੇ ਲਈ ਅਗਲੀ ਤਰੀਕ ਜਿਹੜੀ ਆ ਉਹ 24 ਨਵੰਬਰ ਦੀ ਪਈ ਆ। ਉਦੋਂ ਸ਼ਾਇਦ ਕੋਈ ਇਹਦਾ ਅੰਤਿਮ ਫੈਸਲਾ ਹੋ ਜਾਵੇਗਾ, ਲੇਕਿਨ ਇਹਦੇ ਲਈ ਅਜੇ ਕੋਈ ਫਾਈਨਲ ਗੱਲ ਨਹੀਂ ਸਮਝੀ ਜਾ ਸਕਦੀ। ਲੇਕਿਨ ਇੱਥੇ ਦੱਸਣਾ ਬਣਦਾ ਆ ਕਿ ਪਹਿਲਾਂ ਬੰਦਾ ਕਾਹਲੀ ਕਾਹਲੀ ਦੇ ਵਿੱਚ, ਹੰਕਾਰ ਦੇ ਵਿੱਚ, ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਬੜੇ ਪੋਲੀਟੀਸ਼ੀਅਨ ਇਹੋ ਜਿਹੇ ਤੁਹਾਨੂੰ ਮਿਲਣਗੇ ਕਿ ਉਹ ਹੰਕਾਰ ਦੇ ਭਰੇ ਹੋਏ ਬੜੀਆਂ ਗੱਲਾਂ ਠੋਕਦੇ ਆ, ਲੇਕਿਨ ਉਹਨਾਂ ਨੂੰ ਵੀ ਸ਼ਾਇਦ ਪਤਾ ਨਹੀਂ ਕਿ ਜਦ ਉਹ ਗੱਦੀ ਤੋਂ ਲਿੱਦ ਜਾਣਗੇ ਤਾਂ ਉਹਨਾਂ ਨੂੰ ਵੀ ਕੰਗਣਾ ਰਣੌਤ ਵਾਂਗ ਆਪਣੇ ਤਰਲੇ ਜਿਹੜੇ ਆ ਉਹ ਕੱਢਣੇ ਪੈਣਗੇ। ਲੇਕਿਨ ਕੰਗਣਾ ਰਣੌਤ ਨੂੰ ਮਾਫੀ ਮਿਲਦੀ ਆ ਜਾਂ ਨਹੀਂ ਮਿਲਦੀ, ਇਹ ਤਾਂ ਆਉਣ ਵਾਲਾ ਵਕਤ ਦੱਸੂਗਾ। ਲੇਕਿਨ ਉਹਦਾ ਹੰਕਾਰ ਜਿਸ ਤਰ੍ਹਾਂ ਵਾਹਿਗੁਰੂ ਨੇ ਤੋੜਿਆ ਆ, ਇਹਦੀ ਮਿਸਾਲ ਸ਼ਾਇਦ ਉਸ ਨੂੰ ਹੀ ਨਹੀਂ, ਔਰ ਹੋਰ ਵੀ ਲੋਕਾਂ ਨੂੰ ਇਹਦੀ ਉਦਾਹਰਨ ਜਿਹੜੀ ਆ ਉਹ ਮਿਲਦੀ ਰਹੇਗੀ, ਤਾਂ ਕਿ ਉਹ ਵੀ ਅੱਗੇ ਵਾਸਤੇ ਹੰਕਾਰ ਵਿੱਚ ਆਣ ਕੇ ਕਿਸੇ ਦਾ ਵੀ ਕਰੈਕਟਰ ਅਸੈਸੀਨੇਸ਼ਨ ਕਰਨ ਦਾ ਯਤਨ ਨਾ ਕਰੇ। Thank you very much.